Guru Nanak ਨੂੰ ਪੁੱਛਿਆ ਸਿੱਧਾਂ ਨੇ ਵੀ ਤੇਰਾ ਕੌਣ Guru ਹੈ? ਉਹ ਕਹਿੰਦਾ ਸ਼ਬਦ Guru ਸੁਰਤ ਧੁਨ ਚੇਲਾ। ਸ਼ਬਦ Guru ਹੈ ਮੇਰਾ, ਆਦਮੀ ਥੋੜ੍ਹਾ Guru ਹੈ। ਜੇ ਆਦਮੀ Guru ਨਹੀਂ ਬੋਲਦਾ, ਚੱਲ ਜਾ ਦਰਸ਼ਨ ਕਰਕੇ ਚਲੀ ਜਾ, ਦੇਖਾ ਭਲਾ ਤੈਨੂੰ ਚਾਨਣ ਹੋ ਜੂ। ਫਿਰ ਉਹਦੀ ਗੱਲ ਹੀ Guru ਹੈ ਤੇਰੀ, ਆਦਮੀ ਨਹੀਂ Guru ਹੁੰਦਾ। ਜੇ ਹੁਣ ਇਸ ਵਕਤ Guru Nanak ਹੈਗਾ ਇੱਥੇ, ਉਹਨੂੰ Guru ਕਾਹਤੇ ਕਹਿੰਦੇ ਆ? ਉਹ ਤਾਂ ਸ਼ਬਦ ਹੈ ਸਾਡੇ ਕੋਲ, ਚਾਹੇ ਲਿਖਤ ਵਿੱਚ ਹੈ, ਬੋਲ ਤਾਂ ਸਕਦੇ ਅਸੀਂ ਉਹਨੂੰ। ਉਹਨੂੰ Guru ਕਿਉਂ ਕਹਿੰਦੇ ਹਾਂ? ਉਹਦੀ ਜਿਹੜੀ ਸਿੱਖਿਆ ਸਾਡੇ ਕੋਲ ਹੈ, ਉਹ ਸਿੱਖਿਆ ਹੀ Guru ਹੈ, ਆਦਮੀ ਨਹੀਂ Guru ਹੁੰਦਾ। ਇਹ ਆਤਮਾ Guru ਹੈ। ਡੈੱਡ ਬੋਡੀ ਰੱਖ ਲੈ, ਫਿਰ ਬੋਲਦੀ ਹੈ। ਬੋਲਦਾ ਕੌਣ ਸੀ? ਆਤਮਾ। ਫਿਰ ਆਤਮਾ ਦੀ ਫੋਟੋ ਖਿੱਚ ਲੈ, ਉਹਨੂੰ Guru ਮੰਨ ਲੈ। ਆਤਮਾ ਦੀ ਮੂਰਤੀ ਬਣਾ, ਜਿਹੜਾ ਬੋਲਿਆ, ਬੋਲੀ ਤਾਂ ਆਤਮਾ ਹੈ, ਡੈੱਡ ਬੋਡੀ ਦੀ ਮੂਰਤੀ ਬਣਾ ਰਹੇ ਹੋ ਤੁਸੀਂ। ਦਿਖਦਾ ਤਾਂ ਹੁੰਦਾ ਹੀ ਨਹੀਂ Guru, ਦਿਖਦੀ ਤਾਂ ਮਾਇਆ ਹੈ, ਜੋ ਦੀਸੇ ਸੋ ਮਾਇਆ। ਮਾਇਆ Guru ਕਿਵੇਂ ਹੋ ਜੂ? ਭਰਮ ਦਾ ਹਨੇਰਾ ਚੱਕਣਾ, ਫਿਰ ਸੂਰਜ ਚੱਕ ਦਊਗਾ, ਗਿਆਨ Guru ਚੱਕੂਗਾ। ਗਿਆਨ ਕੌਣ ਦਊ? ਆਤਮਾ ਨੂੰ ਆਤਮਾ ਗਿਆਨ ਦਊ। ਆਤਮ ਗਿਆਨ ਆਪਣਾ ਗਿਆਨ ਹੈ ਤੇਰਾ, ਕਿਸੇ ਦਾ ਗਿਆਨ ਨਹੀਂ ਹੁੰਦਾ। ਮੈਂ ਕੀ ਹਾਂ, ਕਿਉਂ ਆਇਆ, ਕੀ ਕਮੀ ਹੈ, ਕਿੰਨੀ ਦੂਰ ਹੋ ਗਈ, ਕਿੰਨੀ ਰਹਿ ਗਈ, ਕਿਵੇਂ ਦੂਰ ਹੋਊ, ਇਹ ਸਵਾਲਾਂ ਦੇ ਜਵਾਬ ਨੇ। ਕਿਉਂ ਨਹੀਂ ਦੂਰ ਹੋਈ, ਕੀ ਕਾਰਨ ਨਾ ਦੂਰ ਹੋਣ ਦਾ, ਵਿਘਨ ਕਿੱਥੇ ਪੈਂਦਾ, ਇਹ ਸਵਾਲਾਂ ਦੇ ਜਵਾਬ ਨੇ। ਜੇ ਵਿਘਨ ਨਾ ਪਵੇ, ਵਿਘਨ ਪੈਂਦੇ ਨੇ, ਵਿਘਨ ਵਿਨਾਸ਼ਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਕੋਈ ਵਿਘਨ ਨਹੀਂ ਪੈ ਸਕਦਾ ਜਿਹੜਾ ਮੇਰੇ ਵਾਲਾ ਇਹ ਗਿਆਨ Gurbani ਦਾ। ਵਿਘਨ ਹੈ ਰੁਕਾਵਟ ਪੈ ਜੂ, ਜਿੱਥੇ ਵਿਘਨ ਪੈ ਗਿਆ ਰੁਕਾਵਟ ਪੈ ਜੂ। ਗੱਡੀ ਖਰਾਬ ਹੋ ਗਈ, ਪਹਾੜ ਤੇ ਚੜ੍ਹਦੇ ਹਾਂ, ਫਿਰ ਜੈਕ ਲਾ ਕੇ ਬਹਿ ਜਾਓ ਉੱਥੇ। ਫਿਰ ਜਿੰਨਾ ਚਿਰ ਠੀਕ ਨਹੀਂ ਹੋਊ ਚੱਲੋਗੇ ਕਹਾਂ? ਜਾਂ ਠੀਕ ਕਰੋ ਜਾਂ ਗੱਡੀ ਬਦਲੋ ਜਾਂ ਫਿਰ ਟੋਚਨ ਕਰ ਲਓ ਕਿਸੇ ਨੂੰ। ਟੋਚਨ ਤਾਂ ਹੋ ਨਹੀਂ ਸਕਦੀ, ਉਸੇ ਗੱਡੀ ਨੂੰ ਚਲਾਉਣਾ ਪਊ। ਆਪਣੇ ਹੱਥੀਂ ਆਪਣਾ ਆਪੇ ਕਾਲ ਸਵਾਰਨਾ।
ਵਿਘਨ ਪੈ ਗਿਆ, ਸ੍ਰੀ ਚੰਦ ਦੇ ਪੁੱਠੇ ਰਾਹ ਪੈ ਗਿਆ, ਉੱਥੇ ਹੀ ਰਹਿ ਗਿਆ। ਵਿਘਨ ਪਿਆ ਸਾਰੇ ਸਿੱਖਾਂ ਦੇ, ਵਿਘਨ ਨਹੀਂ ਪਿਆ ਹੈ ਕੀ ਮਾਇਆ ਬੜੀ ਵਿੱਚ ਗੋਲਕ ਰੱਖ ਲਈ, ਵਿਘਨ ਪਾ ਲਿਆ। ਜਿਹੜੀ ਚੀਜ਼ ਛੱਡਣੀ ਤੀ ਤਿਆਗੀ ਮਾਇਆ, ਉਹ ਤਾਂ ਤੁਸੀਂ ਗੁਰਦੁਆਰੇ ਰੱਖ ਲਈ। ਰਵਿਦਾਸ ਨੇ ਮਾਇਆ ਛੱਡੀ ਹੈ, ਰਵਿਦਾਸ ਢੋਂਤਾ ਢੋਰ ਨਹੀਂ ਤੇ ਤੈਨੂੰ ਤਿਆਗੀ ਮਾਇਆ, ਤੁਸੀਂ ਗੋਲਕ ਰੱਖ ਲਈ Guru ਦੇ ਆਪਣੇ ਵਿਚਾਲੇ। ਉਹ ਵਿਘਨ ਤਾਂ ਗੋਲਕ ਪਾ ਰਹੀ ਹੈ। ਵਿਘਨ ਵਿਨਾਸ਼ਨ ਸਭ ਦੁੱਖ ਨਾਸ਼ਨ, ਸਤਿਗੁਰ ਨਾਮ ਦ੍ਰਿੜਾਇਆ। ਜਿਹੜਾ ਸਤਿਗੁਰ ਨੇ ਸਾਨੂੰ ਨਾਮ ਦ੍ਰਿੜਾਇਆ, ਉਹ ਕਹਿੰਦਾ ਗੋਲਕ ਵਿਘਨ
ਸੱਚ ਹੈ ਜੀ।
ਚੱਕ ਦੋ। ਅਸੀਂ ਨਾ ਪ੍ਰਕਾਸ਼ ਕੀਤਾ, ਨਾ ਗੁਰਦੁਆਰਾ ਬਣਾਇਆ, ਨਾ ਗੋਲਕ ਰੱਖੀ ਹੈ, ਤਾਂ ਵਿਘਨ ਨਹੀਂ ਪਿਆ ਸਾਡੇ।
ਸੱਚ ਹੈ ਜੀ।
ਹੈਂ
ਆਹ ਵੀ ਮਿਸਾਲ ਤਗੜੀ ਹੈ ਜੀ। ਹਾਂ, ਤੇ ਵਿਘਨ ਤਾਂ ਨਹੀਂ ਹੈਗਾ ਜੀ।
ਕੀ
ਵੀ ਇਹ ਗੋਲਕ ਨਹੀਂ ਹੈਗੀ ਤਾਂ ਹੀ ਵਿਘਨ ਨਹੀਂ ਹੈ।
ਮੈਂ ਹੁਣ ਤਾਈਂ ਕਿਹਾ ਨਹੀਂ, ਅਗਲਾ ਕਹੂ ਆਪਣੇ ਆਪ ਨੂੰ ਕਹਿੰਦਾ,
ਹਾਂਜੀ ਹਾਂਜੀ।
ਤਾਂ ਨਹੀਂ ਕਿਹਾ। ਅੱਜ ਤਾਂ ਹੁਣ ਹੋਰ ਮੈਂ ਕਹਾਂ ਕਿਹਨੂੰ, ਅਸੀਂ ਨਹੀਂ ਰੱਖੀ ਗੋਲਕ, ਨਾ ਗੁਰਦੁਆਰਾ ਬਣਾਇਆ, ਨਾ ਪ੍ਰਕਾਸ਼ ਕੀਤਾ, ਨਾ ਸਾਨੂੰ ਲੋੜ ਹੈ ਚੜ੍ਹੀ ਕਰਨ ਦੀ ਕਰ ਲਈ, ਨਾ ਹੁਣ ਲੋੜ ਹੈ ਸਾਨੂੰ ਪ੍ਰਕਾਸ਼ ਦੀ। ਮੈਂ ਸਵੇਰ ਦਾ ਬੋਲਦਾ, ਮੈਂ ਪ੍ਰਕਾਸ਼ ਕੀਤਾ, ਕੋਈ ਪੋਥੀ ਖੋਲੀ ਹੈ? ਫਿਰ ਮੈਨੂੰ ਲੋੜ ਹੁਣ ਜੇ ਮੈਨੂੰ ਪੋਥੀ ਦੀ ਲੋੜ ਹੈ ਤਾਂ ਫਿਰ ਬਸ ਹੈ।
ਸੰਸਾਰ 'ਚ ਕੁਛ ਨਹੀਂ।
ਕੋਈ ਵਕੀਲ ਲੈ ਲਓ, ਕੇਸ ਆ ਜਾ, ਜਦ ਕਿਤਾਬ ਚੱਕਦਾ
ਚੱਕਦਾ ਚੱਕਦਾ ਹੈ।
ਚੱਕਦਾ ਨਾ, ਮੈਨੂੰ ਤਾਂ ਲੋੜ ਨਹੀਂ ਪੈਂਦੀ। ਗੁਰੂਆਂ ਨੂੰ ਲੋੜ ਕਿਵੇਂ ਪੈ ਜਾਂਦੀ ਪ੍ਰਕਾਸ਼ ਦੀ? ਉਹਨਾਂ ਨੇ ਪ੍ਰਕਾਸ਼ ਅੰਮ੍ਰਿਤਸਰ ਕੀ ਕਰਨਾ ਸੀ ਕਰਕੇ? ਦਸਮ ਪਾਤਸ਼ਾਹ ਕਿਉਂ ਚੱਕੀ ਫਿਰਦੇ ਨਾਲ ਹਜੂਰ ਸਾਹਿਬ Guru ਗ੍ਰੰਥ? ਇਹ ਆਪਣੇ ਵਰਗਾ ਸਮਝ ਲਿਆ Guru ਨੂੰ ਉਹਨਾਂ ਨੇ। ਮੈਨੂੰ ਤਾਂ ਲੋੜ ਨਹੀਂ ਕਿਤੇ, ਨਾ ਇੱਥੇ ਕੋਈ ਪ੍ਰਕਾਸ਼ ਹੈ, ਨਾ ਮੇਰੇ ਆਪਾਂ ਗ੍ਰੰਥ ਖੋਲਦੇ ਹਾਂ ਕੋਈ ਸ਼ੰਕੇ ਸਾਰੇ ਮਤਲਬ ਉਹ ਤਾਂ ਗੁਰਦੁਆਰੇ ਹੋ ਜਾਂ ਚਲੇ ਜਾਓ ਜਿੱਥੇ ਮਰਜ਼ੀ। ਜਦ ਅਸੀਂ ਕਰਕੇ ਦਿਖਾਤਾ ਵੀ ਇਹ ਕੰਮ ਐ ਹੋ ਸਕਦਾ ਪ੍ਰੈਕਟੀਕਲੀ, ਤੇ Guru ਤਾਂ ਫਿਰ ਬਹੁਤ ਬੜੀ ਗੱਲ ਸੀ ਸਾਡੇ ਨਾਲ, ਅਸੀਂ ਤਾਂ ਕੁਝ ਵੀ ਨਹੀਂ ਹੈ।
ਹਾਂਜੀ ਹਾਂਜੀ। ਸੱਚ ਹੈ ਜੀ।
ਔਰ ਤੁਸੀਂ ਵੀ ਮੰਨਦੇ ਹੋ ਕੁਝ ਨਹੀਂ, ਮੈਂ ਵੀ ਮੰਨਦਾ ਮੈਂ ਕੁਝ ਨਹੀਂ।
ਹਾਂਜੀ।
ਉਹਨਾਂ ਤੋਂ ਹੀ ਸਿੱਖਿਆ ਜੋ ਸਿੱਖੇ,
ਸੱਚ ਹੈ ਜੀ।
Gurbani ਜੋ ਖੋਜਿਆ ਜੋ ਖੋਜਿਆ
Gurbani 'ਚ ਹੀ ਹੈ, ਖੋਜਿਆ ਉੱਥੇ ਹੀ ਹੈ, ਜਿਹਨੇ ਖੋਜ ਲਿਆ।
ਤੁਸੀਂ ਖੋਜ ਲਓ। ਮੈਨੂੰ ਨਹੀਂ ਲੋੜ ਪਈ ਜਾਂ ਗੁਰਦੁਆਰਿਆਂ ਦੀ, ਤੁਹਾਨੂੰ ਲੋੜ ਕਿਉਂ ਪਈ? ਜੇ ਤੁਸੀਂ ਗੁਰਦੁਆਰੇ ਬਣਾਏ, ਡੁੱਬ ਵੀ ਤੁਸੀਂ ਹੋ ਗਏ, ਡੁੱਬੇ ਵੀ ਤੁਸੀਂ ਹੋ। ਵਿਘਨ ਇਹ ਹੈ,
ਮਾਇਆ ਵੀ।
ਜੇ ਵਿਘਨ ਦੂਰ ਕਰਨਾ, ਗੋਲਕਾਂ ਚੱਕ ਦੋ, ਗੁਰਦੁਆਰੇ ਬੰਦ ਕਰ ਦੋ। ਜਿਨ੍ਹਾਂ ਨੇ ਮੰਦਰ ਬਣਾਏ ਤੇ ਉਹ ਡੁੱਬੇ, ਮਸਜਿਦਾਂ ਬਣਾਈ ਤੇ ਉਹ ਡੁੱਬੇ। ਹਰੇਕ ਧਰਮ ਡੁਬੋਇਆ ਇਹਨਾਂ ਚੀਜ਼ਾਂ ਨੇ। ਗੁਰਦੁਆਰੇ ਤੁਸੀਂ ਬਣਾਏ, ਤੁਸੀਂ ਡੁੱਬ ਗਏ, ਗੋਲਕ ਨੇ ਡੁਬੋਤੇ ਮਾਇਆ ਨੇ। ਉਹ ਜਿਹੜੀ ਤਿਆਗਣੀ ਤੇ ਉਹਦਾ ਤੁਸੀਂ ਵਿੱਚ ਰੱਖੀ ਬੈਠੇ ਹੋ ਵਿਚਾਲੇ। Guru ਦੇ ਯਾਰ ਆਪਣੇ ਵਿਚਾਲੇ ਤਾਂ ਤੁਸੀਂ ਮਾਇਆ ਰੱਖਤੀ ਨਾਗਣੀ। ਗੋਲਕ ਨੂੰ ਮੱਥਾ ਟੇਕ ਕੇ ਆ ਜਾਂਦੇ, Guru ਦੀ ਪਿੱਠ ਹੈ। ਜਦੋਂ ਗੋਲਕ ਹੈ ਜਾਂ ਗੁਰਦੁਆਰੇ ਜਾਂਦੇ ਨੇ, Guru ਦੇ ਮੂਹਰੇ ਜਾਂਦੇ, ਪਿੱਠ ਪਿੱਛੇ ਜਾਂਦੇ। Guru ਦੀ ਪਿੱਠ ਹੈ ਉਧਰ ਜਦੋਂ ਤੁਸੀਂ ਮੱਥਾ ਟੇਕਦੇ ਹੋ। ਕਿਉਂ? ਪੜ੍ਹ ਕੇ ਦਿਖਾਓ ਉੱਥੋਂ ਖੜ੍ਹ ਕੇ, ਗੋਲਕ ਦੇ ਖੜ੍ਹ ਕੇ ਪੜ੍ਹ, Guru ਪੜ੍ਹ ਲੈਂਗੇ। ਤੇ ਪਿੱਠ ਹੈ ਉਧਰ ਤਾਂ ਹੀ ਨਹੀਂ ਪੜ੍ਹਦੇ। ਗ੍ਰੰਥੀ ਦਾ ਮੂੰਹ ਹੈ Guru ਵੱਲ, ਤੁਹਾਡੀ ਪਿੱਠ ਹੈ, ਤੁਹਾਡੇ ਵੱਲ ਪਿੱਠ ਹੈ Guru ਦੀ, ਤੁਹਾਡੇ ਮੂਹਰੇ ਗੋਲਕ ਤਾਂ ਪਿੱਠ ਹੈ। Guru ਦੇ ਗ੍ਰੰਥੀ ਦੇ ਮੂਹਰੇ Guru ਹੈ, ਪਿੱਛੇ ਗੋਲਕ ਹੈ ਅੱਗੇ। ਤੁਹਾਡੇ ਮੂਹਰੇ ਗੋਲਕ ਹੈ, ਅੱਗੇ Guru ਹੈ। ਕੁਝ ਆਈ ਸਮਝ ਨਹੀਂ?
नहीं आई समझ।
ਜੇ ਇੱਧਰ ਦੀ ਤੁਸੀਂ ਜਾਵੋ ਗੋਲਕ ਤੇ ਪੜ੍ਹੋ ਗ੍ਰੰਥ ਨੂੰ, ਪੁੱਠੇ ਅੱਖਰ ਨੇ ਉੱਧਰ
ਜਾ ਪੁੱਠੇ ਅੱਖਰ ਹੈ।
ਹੈ, ਫਿਰ ਪਿੱਠ ਨਾ ਹੋਈ।
ਹਾਂਜੀ। ਪਿੱਠ ਹੋਈ।
ਅੱਖਰ ਪੁੱਠੇ ਨੇ, ਪੜ੍ਹ ਤਾਂ ਨਹੀਂ ਸਕਦੇ, ਫਿਰ ਪਿੱਠ ਹੈ ਉਹ।
ਅੱਖਰ ਨਹੀਂ।
ਪੁੱਠਾ ਪਾਸਾ ਪਿੱਠ ਨਹੀਂ ਹੁੰਦੀ।
ਹੋਤੀ।
ਉਲਟੇ ਪਾਸੇ ਖੜੇ ਹੋ, ਉਲਟਾ ਪਾਸਾ ਪਿੱਠ ਪਿੱਛੇ ਖੜੇ ਹੋ।
ਉਲਟੇ ਪਾਸੇ ਖੜੇ ਹੋ।
Guru ਦੇ ਸਨਮੁਖ ਹੋਈਦਾ, Guru ਦੇ ਪਿੱਠ ਪਿੱਛੇ ਖੜੀ ਹੈ। ਪਿੱਠ ਪਿੱਛੇ ਗਏ, ਗੋਲਕ ਨੂੰ ਮੱਥਾ ਟੇਕਿਆ, ਮੱਥਾ ਗੋਲਕ ਨੂੰ ਟੇਕ ਕੇ ਆਉਂਦੇ ਹੋ
ਬਸ
ਹੈ।
ਇਹ ਬਾਤ ਪਤਾ ਹੀ ਨਹੀਂ किसी
ਉਹ ਮੂਰਤੀ ਵਾਲਾ ਤਾਂ ਮੂੰਹ ਤੇ ਜਾ ਕੇ ਮੂਹਰੇ ਸਾਹਮਣੇ ਦਰਸ਼ਨ ਕਰਕੇ ਟੇਕਦਾ, ਇਹ Guru ਦੀ ਪਿੱਠ ਪਿੱਛੋਂ ਹੀ ਆ ਜਾਂਦੇ ਨੇ।
पता ही नहीं है ना, ज्ञान नहीं है, पता
ਕਿਹਨੂੰ
पता है, सबको पता है।
नहीं है उन चीज़ों का जो जाता ना।
ਤੈਨੂੰ ਪਤਾ ਨਹੀਂ ਹੁਣ ਤੇ
नहीं, जो जा रहे हैं उनको तो नहीं पता।
नहीं, आपको नहीं पता, अलग बात है ना।
मेरे को भी नहीं पता था।
पता कईयों को।
मैं तो अपनी बात करी, मेरे को पता।
ਸਮਝ ਆਈ ਗੱਲ ਤੇ
ਪਰ ਬਾਪੂ ਜੀ, ਗੱਲ ਇੱਕ ਹੋਰ ਹੈ ਕਿ ਚਲੋ ਸਿੱਖਾਂ ਦੀ ਗੱਲ ਛੱਡੀ, ਆਪਾਂ ਹਿੰਦੂਆਂ ਦੀ ਗੱਲ ਕਰਦੇ ਹਾਂ।
ਹੈ? ਹਾਂ,
ਹਿੰਦੂਆਂ ਦੇ ਤਾਂ ਰੱਬ ਦੀ ਮੂਰਤ ਗੋਲਕ ਵਾਲੀ ਹੈ ਤੇ ਸਾਨੂੰ ਕਿੰਨੀ ਸਮਝ ਆ ਰਹੀ।
ਕਿ
ਉਹ ਮੂਰਤੀ ਹੈ ਯਾਰ।
ਯਾਰ ਜਿਹੜੀ ਮੂਰਤੀ ਹੈ, ਚਾਹੇ ਮੂਰਤੀ ਹੈ, ਉਹਦੇ ਮੂੰਹ ਵੱਲ ਤਾਂ ਜਾਂਦੇ ਹੋ,
ਹਾਂ, ਉਹਦੀ ਮੂੰਹ, ਹਾਂ, ਉਹਦਾ ਮੂੰਹ ਤਾਂ ਇੱਧਰ ਨੂੰ ਹੀ, ਗੋਲਕ ਵੱਲ ਨੂੰ। ਹਾਂ, ਉਹਦਾ ਮੂੰਹ ਤਾਂ ਗੋਲਕ ਵੱਲ ਹੈ ਤੇ ਸਾਡਾ ਸੌਦਾ ਕਿਵੇਂ ਹੁੰਦਾ?
ਖਸਮਾਂ ਨੂੰ ਖਾਂਦੀ। ਚਾਹੇ ਗੋਲਕ ਹੈ, ਗੋਲਕ ਨਹੀਂ ਦੇਖਦੇ, ਦਰਸ਼ਨ ਮੂਰਤੀ ਦਾ ਕਰਦੇ ਹੋ।
ਰੱਬ। ਠੀਕ ਹੈ। ਹਾਂ, ਕਰਦੇ ਆ ਨਾ।
ਧਿਆਨ ਮੂਰਤੀ ਦਾ ਹੈ, ਉੱਥੇ ਧਿਆਨ ਕਾਹਦਾ? ਗੋਲਕ ਦਾ, ਵੀ ਇਹ 'ਚ ਪੈਸੇ ਪਾਉਣੇ ਨੇ ਪਹਿਲਾਂ।
ਉੱਥੇ ਮਾਇਆ ਹੈ।
ਉਹ ਤੇ ਐਸੇ ਰੱਖੇ ਸੀ।
ਉਹ Gurbani ਦਾ ਪਤਾ ਲੱਗਿਆ ਵੀ ਕਿਹੜਾ ਪੰਨਾ, ਕੀ ਹੋ ਰਿਹਾ, ਕੀ ਪੜ੍ਹ ਰਿਹਾ। ਜੇ ਪਿਆ Guru Granth Sahib, ਕੋਈ ਪੜ੍ਹ ਨਹੀਂ ਰਿਹਾ, ਤੂੰ ਇੱਧਰੋਂ ਦਰਸ਼ਨ ਹੋ ਜੂ ਤੈਨੂੰ।
ਨਾ ਉਹ ਤਾਂ ਪੁੱਠਾ ਹੀ ਹੈ।
ਉਹ
ਗੱਲ ਤਾਂ ਹੈ,
ਗੱਲ ਆਏ ਨਾ ਸਮਝਾਈ ਗਈ ਹੈ, ਤੁਸੀਂ
ਮੈਂ ਸਮਝ ਗਿਆ।
ਫਿਰ ਵਹੀ ਹੈ ਗੁੱਲਕ ਵਾਲੀ ਬਾਤ ਜਿਹੜੀ ਤੁਸੀਂ ਗੁਰੂ ਵਾਲੇ ਕਹਿੰਦੇ ਰਾਮ ਸਿੰਘ ਵਾਲੇ।
ਸਮਝਣ ਵਾਸਤੇ ਐਗਜ਼ਾਮਪਲ ਹੈ।
ਤੁਸੀਂ ਨਾ ਰੱਖੋ ਗੋਲਕ ਫੇਰ ਨਹੀਂ ਸਰਦਾ। ਕਿਉਂ ਰੱਖਿਆ? ਜਿਹੜਾ ਵੀ ਗੁਰੂ ਨੂੰ ਆਵੇ ਪਹਿਲਾਂ ਗੋਲਕ 'ਚ ਪੈਸੇ ਪਾਵੇ,
ਹਮ।
ਤਾਂ ਰੱਖੀਏ। ਗੋਲਕ ਦੇ ਘਰ ਨੇ, ਗੁਰੂ ਘਰ ਨਹੀਂ। ਗੋਲਕ ਵਾਸਤੇ ਬਣਾਏ ਨੇ ਤੁਸੀਂ, ਪ੍ਰਕਾਸ਼ ਤਾਂ ਕੀਤਾ ਗੋਲਕ ਭਰੇ, ਉਹਦੀ ਜੜ 'ਚ ਬੈਠੀ ਹੈ। ਨੀਅਤ ਖੋਟੀ ਸੀ ਕਿਆ ਬਣਾਏ ਨੇ ਗੁਰਦੁਆਰੇ? ਗੋਲਕ ਵਾਸਤੇ ਬਣਾਏ ਸੀ, ਔਰ ਬਣਾਏ ਤੇ ਮਾਇਆ ਵਾਸਤੇ ਗੁਰਦੁਆਰੇ ਬਣਾਏ ਤੇ ਇਕੱਠੀ ਉਹੀ ਹੁਣ ਮਾਇਆ ਦੀ ਗੱਲ ਹੈ। ਤੁਸੀਂ ਪੱਥਰ ਲਾ ਕੇ, ਉਹ ਕਰਕੇ, ਸ਼ਾਨੋ ਸ਼ੌਕਤ ਕਰਕੇ, ਸੋਨਾ ਲਾ ਕੇ, ਇਹ ਕੰਮ ਸੀ। ਅੰਦਰ ਤੁਸੀਂ ਦਿੱਤਾ ਕੀ, ਸੰਗਤ ਨੂੰ ਕੀ ਦਿੱਤਾ? ਗੁਰਦੁਆਰੇ ਨੂੰ ਇੱਕ ਮਿਊਜ਼ੀਅਮ ਬਣਾ ਲਿਆ। ਸਾਡਾ ਗੁਰਦੁਆਰਾ ਵਧੀਆ, ਲੋਕ ਜ਼ਿਆਦਾ ਹੋਣ ਤੇ 100 ਰੁਪਈਏ ਦੇ ਘੱਟ ਕੋਈ ਚੜਾਵੇ ਨਾ। ਜੇ ਮਾੜਾ ਗੁਰਦੁਆਰਾ ਉੱਥੇ ਤਾਂ 10 ਰੁਪਈਏ ਚੜਾ ਦੂ। ਗੁਰਦੁਆਰੇ ਬੜੇ ਤੇ ਹੁਣ 50 ਰੁਪਈਏ ਦੇ ਘੱਟ ਜੇ ਅੰਮ੍ਰਿਤਸਰ ਜਾਵੇ ਕੋਈ ਕੀ ਮੱਥਾ ਟੇਕੇ? 50 ਰੁਪਏ ਦਾ ਕੜਾਹ ਪ੍ਰਸ਼ਾਦ ਨਹੀਂ ਆਉਂਦਾ ਹੁਣ।
ਗੁਰਮੇਲ ਸਿੰਘ ਦੀ ਗੱਲ ਯਾਦ ਆਉਂਦੀ ਹੈ, ਉਹਦਾ ਕੜਾਹ ਪ੍ਰਸ਼ਾਦ ਲੈ ਕੇ ਅਮਨ ਜੋਤ ਤੇ ਗੁਰਮੇਲ ਆਪ ਖਾਈ ਗਏ।
ਹੈਂ
ਭਾਈ ਵੀ ਕੀ ਕਰਦੇ, ਅੰਦਰ ਚੜਾਉਣ ਜਾਂਦੇ ਹੀ ਨਹੀਂ ਹੈਗੇ।
ਨਾ ਉਹ ਗਿਆ ਕੜਾਹ ਪ੍ਰਸ਼ਾਦ ਲੈ ਕੇ
ਹਾਂਜੀ।
ਅਸੀਂ ਤੇ ਆਪ ਬੱਚਿਆਂ ਨੂੰ ਲੈ ਕੇ ਖਵਾ ਲਈਦਾ ਸੀ ਪਾਰਕ ਵਿੱਚ ਬਹਿ ਕੇ।
ਜਾਂਦਾ, ਉਹ ਖੜਾ ਹੁੰਦਾ ਨਾ, ਉਹ ਜਿਹੜਾ ਉੱਥੇ ਪਾਉਂਦੇ ਨੇ, ਉਹ ਕਹਿੰਦਾ ਲੈ ਚ ਹੋਰ ਪਾ ਦੇ, ਤੇਰੇ ਕੋਲ ਤਾਂ ਬਥੇਰਾ, ਮੈਂ ਸੰਗਤ ਨੂੰ ਵੰਡ ਦੂੰ ਜਾ ਕੇ, ਵੀ ਮੇਰੇ ਨਾਲ ਚ ਨਾ ਪਾ, ਤੂੰ ਆਈ ਚੋਂ ਪਾ ਦੇ ਇਹ 'ਚ। ਜੇ ਉਹ ਕਹਿੰਦਾ ਵੀ ਜੇ ਹਰੇਕ ਗਏ ਵੀ ਸਾਡਾ ਤਾਂ ਗਿਆ, ਜੇ ਹਰੇਕ ਤੇਰੇ ਵਰਗਾ ਹੀ ਆਵੇ ਮੈਨੂੰ ਤਾਂ ਉੱਧਰੋਂ ਲੈ ਕੇ ਵਰਤਾਉਣਾ ਪਊ। ਕੀ ਹੈ ਉਹ ਗੁਰਦੁਆਰੇ ਵਾਲੀ ਕੋਈ ਗੱਲ ਹੈ? ਪਖੰਡ।
ਉੱਧਰ ਵੀ ਇਹੀ।
हुआ था ना, जब पापा जी गए थे, बड़ा सारा प्रसाद
ਸਭ ਇਹ ਦੁਕਾਨਦਾਰ ਨੇ ਜਿਹੜੇ ਸ਼ਾਤਰ ਇਹਨਾਂ ਦੀਆਂ ਸਭ ਕਾਢਾਂ ਦੀਆਂ, ਸਭ ਬੇੜਾ ਗਰਕ ਹੋ ਗਿਆ।
हाँ। उधर पापा जी के पास गए थे।
ਹੁਣ ਗੁਰੂ ਵਾਲਾ ਚੈਪਟਰ ਬੰਦ।
बंद हो गया, बंद हो गया जी।
कहे मुझे गुरु मिल गया,
मिल गया, मिल गया।
जो तुम्हारा गुरु है वो गुरु नहीं होता, वो ठग होता है।
अब नहीं पूछना किसी से गुरु कौन किसको धारण करना।
उनने मुझसे जब भी पूछा, मैंने कहा कि जवाब मिलेगा आपको, वेट करो।
कहे गुरू वो है, देखो गुरु और परमेश्वर दो एक ही हैं, दो नहीं है।
एक ही।
अब ब्रह्मा को भी गुरु की जरूरत है, विष्णु को भी गुरु की जरूरत है, इसका मतलब गुरु उनसे बड़ा है कोई। ब्रह्मा को भी जरूरत है, विष्णु को भी जरूरत है, शिव को भी जरूरत है गुरु की। Guru तो फिर इससे बड़ा है सबसे, तुम इनसे नीचे नीचे की बात करते हो। जब उन्हें जरूरत है गुरु की, वो गुरु मुझे चाहिए जिस गुरु की उन्हें जरूरत है, वो है गुरु असली, बाकी सब नकली है। वो गुरु कौन है जो उनका गुरु है? इन्होंने कह दिया कि उसने ब्रह्मा को गुरु बना लिया, विष्णु ने, ब्रह्मा ने शिव को गुरु बना लिया।
सही बात है।
ऐसे है ना,
ऐसे ही है, आपस में।
ये पॉसिबल है?
नहीं हो सकता ऐसा
है?
ब्रह्मा
पॉसिबल है?
नहीं, ये पॉसिबल तो नहीं।
देखो, तुमने इनको गुरु बनाया, ठीक है, इन्होंने उसको गुरु बनाया, अब वो तेरे हो गया, तेरा दादा गुरु हो गया, तुझे कैसे बना लेगा गुरु वो?
नहीं बना।
अगर उसे तुझे बना लिया, डूब गया वो नीचे, वो गुरु ही नहीं है। तेरे गुरु का गुरु तुझे गुरु बना रहे हैं, क्या मजाक कर रहे हो तुम?